ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਦਿਨ ਹੈਗਾ ਅੱਜ ਐਤਵਾਰ ਦਾ, ਬਸੰਤ ਪੰਚਮੀ ਅੱਜ। ਬਸੰਤ ਪੰਚਮੀ ਦੀਆਂ ਮੁਬਾਰਕਾਂ ਜੀ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਭੈਣ ਸਾਰੇ ਭੈਣ ਭਰਾਵਾਂ ਨੂੰ। ਅਤੇ ਅੱਜ ਐਂ ਸੀਗਾ ਵੀ ਬੱਚਿਆਂ ਨੂੰ ਨਾ ਵੀ ਬਸੰਤ ਪੰਚਮੀ ਹੈਗੀ, ਕਹਿੰਦੇ ਸਵੇਰੇ ਹੀ ਜੋਤ ਕਹਿਣ ਲੱਗ ਗਿਆ, ਮੰਮੀ ਅੱਜ ਤਾਂ ਅਸੀਂ ਪਤੰਗ ਚੜਾਉਣੇ ਨੇਗੇ, ਮੰਮੀ ਅਸੀਂ ਮੰਮੀ ਅਸੀਂ ਪਤੰਗ ਚੜਾਉਣੇ ਨੇ, ਅੱਜ ਧੁੰਦ ਹੈਗੀ।
ਯਾ ਚਰਨ ਉੱਤੇ ਬਾਗੀ ਆ ਜੋ ਬਣ
ਨਹੀਂ ਤਾਂ ਕਹਿੰਦਾ ਬਸੰਤ ਪੰਚਮੀ ਨੂੰ ਧੁੱਪ ਹੁੰਦੀ ਹੈਗੀ। ਕੋਈ ਮੌਸਮ ਬਹੁਤ ਖਰਾਬ ਸੀ ਸਵੇਰੇ, ਲੱਗਦਾ ਨਹੀਂ ਸੀਗਾ ਵੀ ਧੁੱਪ ਕੱਢ ਲੂਗਾ ਰੱਬ, ਅਤੇ ਪਰ ਹੁਣ ਧੁੱਪ ਕੱਢ ਲਈ। ਹੁਣ ਤਾਂ ਟਾਈਮ ਹੋ ਗਿਆ ਸਵਾ ਦੋ ਦਾ। ਅਤੇ ਇਹ ਮੇਰਾ ਕੰਬਲ ਪਿਆ ਗਾ, ਮੈਂ ਪੈ ਗਈ ਸੀਗੀ ਇੱਥੇ। ਧੁੱਪ ਧੁੱਪ ਤਾਂ ਵੈਸੇ ਨਹੀਂ ਹੈ ਨਹੀਂ ਸੀਗੀ ਉਦੋਂ, ਅਤੇ ਧੁੱਪ ਨਹੀਂ ਸੀਗੀ ਉਦੋਂ, ਠੰਡ ਸੀਗੀ, ਅਤੇ ਮੈਂ ਬਾਹਰ ਹੀ ਪੈ ਗਈ। ਫਿਰ ਮੈਂ ਚੱਲ ਅੰਦਰ ਕੀ ਰਜਾਈ ਰੱਖੂੰਗੀ, ਫਿਰ ਮੈਂ ਬਾਹਰੇ ਮੰਜੇ 'ਤੇ ਨਾ ਕੰਮ ਨਿਬੇੜ ਕੇ ਕੰਬਲ ਜਿਹਾ ਲੈ ਕੇ ਪੈ ਗਈ। ਪਹਿਲਾਂ ਸ਼ੋਲ ਲੈਤਾ ਮੈਂ, ਠੰਡ ਲੱਗੀ, ਉੱਪਰ ਦੀ ਮੈਂ ਕੰਬਲ ਮੰਗਵਾਇਆ, ਫਿਰ ਜੋਤ ਤੋਂ ਕੰਬਲ ਪਵਾਇਆ ਮੈਂ, ਅਤੇ ਫਿਰ ਮੈਂ ਪੈ ਗਈ। ਪਰ ਮੈਨੂੰ ਨਾ ਪੈਰਾਂ ਨੂੰ ਸੇਕ ਜਿਹਾ ਲੱਗਿਆ ਜਦੋਂ ਪਈ ਪਈ ਨੂੰ, ਮੈਂ ਕਿਹਾ ਵੀ ਧੁੱਪ ਨਿਕਲ ਗਈ ਲੱਗਦੀ ਆ। ਥੋੜ੍ਹਾ ਜਿਹਾ ਮੂੰਹ ਨੰਗਾ ਕਰਕੇ ਦੇਖਿਆ ਮੈਂ, ਧੁੱਪ ਸੋਹਣੀ ਨਿਕਲੀ ਪਈ ਸੀ ਮੇਰੀ। ਫੇਰ ਅੱਖ ਜਿਹੀ ਲੱਗ ਗਈ, ਸਰੀਰ ਜਿਹਾ ਹੌਲਾ ਜਿਹਾ ਹੋ ਗਿਆ ਘੰਟਾ ਕੁ ਪੈ ਕੇ। ਅਜੇ ਤਾਂ ਪਤਾ ਨਹੀਂ ਕਿਉਂ ਬਾਹਲੀ ਸੋਹਣੀ ਨੀਂਦ ਜਿਹੀ ਆਈ, ਘੰਟਾ ਪਈ ਰਹੀ ਮੈਂ। ਧੁੱਪ ਆਈ ਤਾਂ ਫਿਰ ਵਧੀਆ ਅੱਖ ਲੱਗ ਗਈ। ਅਤੇ ਜੋਤ ਹੁਣ ਪਤੰਗ ਚੜ੍ਹਾ ਚੜ੍ਹਾ ਕੇ ਅੱਕ ਗਿਆ, ਪਤੰਗ ਇਹਨੇ ਚੜ੍ਹਾ ਲਏ ਕੁਛ ਨਵਾਂ ਲਿਆ ਸੀਗਾ। ਕੀ ਲਿਆ ਸੀ ਜੋਤ ਉਹ ਤੂੰ? ਚਰਖੜੀ ਜੀ, ਅੱਗੇ ਤਾਂ ਉਹਨੂੰ ਚਰਖੜੀ ਕਹਿੰਦੇ ਹੁੰਦੇ,
ਗੱਟੂ।
ਗੱਟੂ ਲਿਆ ਸੀ ਇਹ ਡੋਰ ਵਾਲਾ। ਉਹ ਦੂਜੀ ਡੋਰ ਨਹੀਂ ਹੁੰਦੀ ਜਿਹਨੂੰ ਕਹਿੰਦੇ ਹੁੰਦੇ ਖਤਰਨਾਕ ਹੁੰਦੀ ਆ, ਵਰਤਣੀ ਚਾਹੀਦੀ, ਕੋ ਹੋਰ ਹੁੰਦੀ ਅੱਡ। ਕਿੱਧਰ ਗਿਆ ਹੁਣ ਗੱਟੂ?
ਉਹ ਪਿਆ।
ਹੁਣ ਪਤੰਗਾਂ ਤੋਂ ਜੀ ਆਖਿਆ ਹੁਣ ਆ ਖੇਡ ਬਣਾ ਲਈ ਲੈ। ਅੱਜ ਸਵੇਰੇ ਸਨੇਹੀ ਇਹ ਸਿਰ ਨਵਾਤਾ ਸੀਗਾ ਮੈਂ, ਪਿਛਲੇ ਐਤਵਾਰ ਇਹ ਨਹਾਤਾ ਨਹੀਂ, ਇਹਨੂੰ ਪੰਦਰਾਂ ਦਿਨ ਹੋ ਗਏ ਸੀ ਅੱਜ ਸਨੇਹੀ। ਫਿਰ ਇਹਦਾ ਮੈਂ ਗਿਆਰਾਂ ਕੁ ਵਜੇ ਦਾ ਸਿਰ ਵਾਹਤਾ ਸੀਗਾ, ਸੁੱਕ ਗਿਆ ਸੀ ਗਿਆਰਾਂ ਵਜੇ ਨੂੰ। ਫਿਰ ਚੜ੍ਹ ਗਿਆ ਸੀ ਕੋਠੇ 'ਤੇ ਇਹ ਪਤੰਗ ਪਤੰਗ ਚੜ੍ਹਾ ਕੇ ਹੁਣ ਆਹ ਖੇਡ ਬਣਾਈ ਹੈ। ਕਿੱਥੇ ਬੰਨ੍ਹ ਕੇ ਆਇਆ ਇਹ ਤਾਗਾ ਜਿਹਾ?
ਪ੍ਰੈਕਟਿਸ ਨੂੰ ਹੋ ਜਾਂਦੇ ਨੇ ਵੀ ਆਏ ਬੜੀ ਹੋ ਜਾਂਦਾ।
ਹੂੰ ਇਹ ਥਾਪਾ ਹੋਰ ਹੀ ਹੈਗਾ ਆਪਣਾ, ਚੌੜਾ ਜਿਹਾ ਘੱਟ ਆ, ਚੌੜੀ ਜਿਹੀ ਥਾਪੀ ਜਿਹੀ ਪਤਾ ਨਹੀਂ ਕਿੱਧਰ ਗਈ ਆਪਣੀ, ਉਹ ਵਾਲੀ ਵਧੀਆ ਸੀਗੀ, ਉਹਦਾ ਡੰਡੇ ਜੇ ਵਾਂਗੂ ਹੈਗਾ। ਲਓ ਜੀ, ਹੁਣ ਬਣਾਉਣੀ ਆ ਮੈਂ ਚਾਹ। ਢਾਈ ਵੱਜ ਗਏ, ਢਾਈ ਵਜੇ ਚਾਹ ਬਣਾਉਣੀ ਆਪਾਂ ਦੁਪਹਿਰ ਵਾਲੀ। ਬਸ ਮੈਂ ਪਈ ਸੀ ਨਾ ਜੋਤ ਨੇ ਮੰਗੀ, ਹਰਮਨ ਬਾਗੀ ਸਹੇਲੀ ਦੇ ਘਰੇ, ਕੋਈ ਕੰਮ ਕਰਦੀਆਂ ਹੋਣਗੀਆਂ ਉੱਥੇ। ਜੋਤ ਉਹਨੂੰ ਸਕੂਟੀ ਤੇ ਛੱਡ ਕੇ ਮੁੜਿਆ, ਮੇਰੇ ਪਈ ਦੀ ਬਾਗੀ ਉਹ ਤਾਂ, ਮੈਨੂੰ ਸੁਣੀ ਤਾਂ ਜਾਂਦੇ ਸੀਗੇ ਬੋਲਦੇ।
ਚਾਹ ਜੀ ਪੀ ਕੇ ਸਰੀਰ ਚੱਲੂਗਾ ਹੁਣ। ਹੁਣ ਆਪਾਂ ਗਿਆਰਾਂ ਵਾਲੀ ਚਾਹ ਵੀ ਨਹੀਂ ਕਦੇ ਬਣਾਈ, ਕਈ ਦਿਨ ਹੋ ਗਏ। ਕੱਪੜੇ ਸਿਲਾਈ ਕਰਦੀ ਹੁੰਦੀ ਜਦੋਂ ਤਾਂ ਬਣਾ ਲੈਂਦੇ ਸੀਗੇ, ਵਿਚਾਰਾ ਇਹ ਨਸ਼ੇ ਜਿਹੇ ਨਾਲ ਮਸ਼ੀਨ 'ਤੇ ਬੈਠਣ ਨੂੰ ਜੀ ਕਰਿਆ ਹੁੰਦਾ ਸੀ। ਤੇ ਅੱਜ ਬਸ ਮੈਂ ਪੈ ਗਈ, ਨਾ ਕਿਸੇ ਨਾਲ ਮਿਲ ਗਈ। ਤੇ ਇੱਕ ਨਾ ਸਾਡਾ ਮੇਰਾ ਗੁੜ ਖਤਮ ਹੋਇਆ ਪਿਆ ਗਾ। ਗੁੜ ਤੋਂ ਬਿਨਾਂ ਚਾਹ ਮੈਨੂੰ ਜਮੀ ਚੰਗੀ ਲੱਗਦੀ। ਕੱਲੀ ਖੰਡ ਦੀ ਚਾਹ ਨਾ ਕਿੰਨੀ ਦੁੱਧ ਪਾਈ ਆ, ਪਤਲੀ ਜਿਹੀ ਰਹਿੰਦੀ ਆ ਇਹ, ਜਮੀ ਨਹੀਂ ਸਵਾਦ ਲੱਗਦੀ ਮੈਨੂੰ ਤਾਂ। ਗੁੜ ਖਤਮ ਹੋਇਆ ਪਿਆ, ਬੁਢਲਾਡੇ ਜਾਣ ਦੀ ਕੋਈ ਸਲਾਹ ਨਹੀਂ ਹੈਗੀ ਕਿਸੇ ਦੀ, ਜੇ ਕੋਈ ਜਾਊਗਾ ਤਾਂ ਮੰਗਾਵਾਂਗੇ। ਮੇਰਾ ਮਸਾਲਾ ਵੀ ਮੈਨੂੰ ਥੋੜ੍ਹਾ ਹੀ ਰਹਿ ਗਿਆ ਬਸ। ਇਹ ਵੱਧ ਪਾਉਣਾ ਪੈਂਦਾ ਖੰਡ ਦੀ ਚਾਹ 'ਚ, ਤਾਂ ਮਾੜੀ ਜਿਹੀ ਸਵਾਦ ਸਮੈਲ ਜੀ ਨਾ ਲੰਘ ਜਾਂਦੀ ਹੈਗੀ, ਨਹੀਂ ਤਾਂ ਫਿਰ ਜਮੀ ਪਤਲੀ ਜਿਹੀ ਬਣ ਜਾਂਦੀ ਆ। ਮਸਾਲਾ ਵੀ ਦੇ ਕੇ ਅਸਤੀਫਾ ਹੋਰ ਬਣਾਉਣਾ ਪਊਗਾ, ਹਜੇ ਤਾਂ ਠੰਡ ਪਈ ਹੈਗੀ। ਠੰਡ ਹੀ ਤਾਂ ਨਾ ਮਸਾਲੇ ਵਾਲੀ ਚਾਹ ਹੀ ਵਧੀਆ ਲੱਗਦੀ ਆ। ਲੌਂਗ ਇਲਾਇਚੀ ਕਿੰਨੀ ਲਿਆਈ ਜਾਈਏ, ਪੂਰੀਆਂ ਨਹੀਂ ਹੁੰਦੀਆਂ ਹੈਗੀਆਂ, ਚਾਰ ਪੰਜ ਪਾਉਣੀਆਂ ਪੈਂਦੀਆਂ ਨੇ ਇੱਕ ਵਾਰੀ ਦੀ ਚਾਹ 'ਚ। ਥੋੜ੍ਹੀਆਂ ਹੀ ਦਿੰਦੇ ਨੇ ਸੌ ਪੰਜਾਹ ਰੁਪਈਏ ਦੀਆਂ ਜਮੀ। ਸਮਾਨ ਲੈਤਾ ਸੀ ਬਸ ਸਾਰਾ, ਉਹਦੇ ਨਾਲ ਬਣ ਗਿਆ ਸੀਗਾ ਇਹ। ਕਿੰਨਾ ਮਸਾਲਾ ਬਣ ਗਿਆ ਸੀਗਾ, ਹੋ ਗਿਆ ਮੈਨੂੰ ਲੱਗਦਾ ਮਹੀਨੇ ਤੋਂ ਉੱਪਰ ਇਹਨੂੰ ਪਾਉਂਦਿਆਂ ਨੂੰ ਚਾਹ 'ਚ। ਨਾਲੇ ਮੈਂ ਜਿੰਨੇ ਵਾਰੀ ਚਾਹ ਬਣਾਉਂਦੀ ਉਨੇ ਵਾਰੀ ਪਾਉਣੀ ਆ ਚਮਚਾ, ਛੋਟਾ ਜਿਹਾ ਚਮਚਾ ਰੱਖਿਆ ਹੋਇਆ ਇਹਦੇ ਵਿੱਚ। ਚਲੋ ਜੀ, ਚਾਹ ਬਣ ਜੀ ਹੁਣ।
ਕੀ ਕਰਦੀ ਐ ਮੈਂ? ਕੀ ਭਾਲਦੀ ਐ? ਵੀ ਸਾਡਾ ਲੰਮਾ
ਛਿੱਲਿਆ ਛਿਲਾਇਆ ਚੱਕ ਲਿਆ, ਪਾ ਦੇ ਜੀ ਖਾਊਗੀ। ਵਧੀਆ ਖਾ ਗਈ। ਦੋ ਛਿੱਲੇ ਸੀ ਦੋਨੇ ਲੈ ਗਿਆ ਜੋਤ।
ਇੰਨੇ ਪਏ ਆ।
ਤੂੰ ਐ ਦੰਦਾਂ ਨਾਲ ਆਪੇ ਛਿਲਕਾ ਲਾ ਕੇ ਖਾ। ਲੋ ਜੀ, ਟਾਈਮ ਹੋ ਗਿਆ ਸਵਾ ਚਾਰ ਦਾ। ਆਪਾਂ ਸ਼ਲਗਮਾਂ ਦੀ ਸਬਜ਼ੀ ਬਣਾਵਾਂਗੇ।
ਆ ਕਹਿੰਦੀ ਮੇਰੇ ਤੋਂ ਕਿਆ ਟਾਈਮ ਹੋ ਗਿਆ ਸਵਾ ਚਾਰ, ਕਹਿੰਦੀ ਆਊ।
ਇਹਨੂੰ ਆਇਆ ਵੀ ਅੱਜ ਆਲੂ ਹੋਣਗੇ, ਆਲੂ ਆਲੂ ਇਹ ਆਲੂਆਂ ਤੇ ਦੋਂਦੀ ਆ। ਸ਼ਲਗਮਾਂ ਦੀ ਸਬਜ਼ੀ ਬਣਾਵਾਂਗੇ ਅੱਜ ਕਈ ਦਿਨਾਂ ਬਾਅਦ। ਆਪਣੇ ਤਾਂ ਹੈ ਨਹੀਂ ਗੇ ਆਪਦੇ ਤਾਂ ਸ਼ਲਗਮ, ਆਪਾਂ ਦੂਜੇ ਘਰ ਵਾਲਿਆਂ ਤੋਂ ਲੈਂਦੇ ਹੁੰਦੇ ਆ। ਉਹ ਲਿਆਏ ਸੀ ਅੱਜ, ਉਹਨਾਂ ਤੋਂ ਲੈਤੇ ਨੇ। ਉਹ ਕਹਿੰਦੇ ਸਾਡਾ ਤਾਂ ਜੀ ਉਤਰਿਆ ਪਿਆ, ਸਾਨੂੰ ਤਾਂ ਵਧੀਆ ਲੱਗਦੇ ਨੇ।
ਆ ਹਰਮਨ ਦੀਆਂ ਸੂਈਆਂ ਜਿਹੀਆਂ ਓਏ।
ਜਦੋਂ ਮੈਂ ਛਿੱਲੀ ਜਾਂਦੀ ਹਾਂ, ਤੂੰ ਖਾਈ ਜਾਂਦਾ।
ਰੂਬੀ ਨੂੰ ਪਾ ਦਿਓ ਇੱਕ, ਰੱਜ ਲੂ ਅੱਜ।
ਪਾਇਆ ਸੀ ਜਦੋਂ।
ਨਹੀਂ ਗਾਣਾ ਦਾ ਜਦ ਮੈਂ ਦਿੱਤਾ ਨਹੀਂ ਹੈਗਾ।
ਚੰਗਾ, ਮੈਂ ਕਿਹਾ ਚੱਲ ਤੂੰ ਪਾ ਦੇ ਉਹਨੂੰ, ਤਰਸਾਈ ਜਾਂਦਾ ਵਿਚਾਰੀ ਨੂੰ। ਇੰਨੇ ਤਾਂ ਪਏ ਨੇ, ਪਾ ਦੇ ਇੱਕ ਤਾਂ ਖਾ ਲੈ।
ਹੁਣ ਛੱਡਦੀ ਕੀ ਹੈ?
ਖਾਂਦੀ ਆ ਜੋ ਤਾਂ ਨਾ।
ਜਿੰਦੇ ਲਾ ਤੇ ਬਿਨਾਂ ਚੱਬੇ ਰੋਟੀ ਖਾ, ਬਿਨਾਂ ਚੱਬੇ ਰੋਟੀ ਖਾ।
ਚਲੋ ਜੀ, ਸਬਜ਼ੀ ਚੀਰ ਲਈ ਆਪਾਂ, ਫਿਰ ਮਿਲਦੇ ਆ। ਲਓ ਜੀ, ਰੋਟੀ ਪਾਣੀ ਦਾ ਆਪਾਂ ਨਿਬੇੜ ਲਿਆ। ਦੁੱਧ ਗਰਮ ਕਰਦੀ ਸੀ ਮੈਂ, ਦਹੀਂ ਵਾਲਾ ਦੁੱਧ ਆਪਾਂ ਕਰ ਲਿਆ ਗਰਮ, ਬਾਲੀ ਦੇ ਲਈ। ਪੀਣ ਵਾਲਾ ਰਹਿ ਗਿਆ ਗਰਮ ਕਰਨ ਵਾਲਾ। ਨਾਲ ਹੀ ਫਿਰ ਮਿੱਠਾ ਖੁਰ ਜਾਂਦਾ ਵਧੀਆ, ਜਦੋਂ ਜਿੰਨਾ ਚਿਰ ਚ ਉਬਾਲੀ ਆਉਂਦੀ ਹੈਗੀ। ਇਹਨੂੰ ਫਿਰ ਜਾਗ ਲਾਵਾਂਗੇ ਆਪਾਂ ਦਹੀਂ ਨੂੰ। ਥੋੜਾ ਜਿਹਾ ਨਿੱਘਾ ਹੋ ਰਹਿ ਗਿਆ ਜਦੋਂ ਵਿੱਚ ਨਾ ਕਰੀਮ ਲੱਗੀ ਪਈ ਹੈਗੀ। ਥੋੜਾ ਜਿਹਾ ਗਰਮ ਹੋ ਗਿਆ, ਇਹਦੇ ਵਿੱਚ ਫੇਰੂੰਗੀ ਦੁੱਧ ਨੂੰ। ਇਹ 'ਚ ਪਾਵਾਂਗੇ ਆਪਾਂ ਮਿੱਠਾ ਕਰਕੇ ਦੁੱਧ। ਇਹ ਆਪਣੀ ਪਹਿਲਾਂ ਵਾਲੀ ਦਹੀਂ ਥੋੜੀ ਜਿਹੀ ਬਚੀ ਪਈ ਆ, ਇਹਦੇ ਵਿੱਚੋਂ ਜਾਗ ਲਾਵਾਂਗੇ। ਤੇ ਰੋਟੀ ਪਾਣੀ ਦਾ ਅੱਜ ਸਾਰਾ ਆਪਾਂ ਸਬਜ਼ੀ ਰੋਟੀ ਚੁੱਲ੍ਹੇ ਤੇ ਹੀ ਕਰਿਆ ਹੈਗਾ। ਤੇ ਹੁਣ ਭਾਂਡਿਆਂ ਨੂੰ ਪਾਣੀ ਫਿਰ ਮੈਂ ਪਿੱਛੇ ਅੱਗ ਸੀਗੀ ਤੇ ਰੱਖਿਆ ਪਿਆ ਹੈਗਾ ਪਾ ਕੇ, ਪਾਣੀ ਹੋਈ ਜਾਂਦਾ ਗਰਮ, ਨੇ ਦੁੱਧ ਵਾਲੀ ਆ ਜੂਗੀ। ਬਸ ਅੱਜ ਮੈਂ ਚੁੱਲ੍ਹੇ ਤੇ ਕਰ ਲਿਆ। ਚੁੱਲ੍ਹੇ ਕੋਲ ਆਪਣੇ ਬਾਹਰ ਸਾਰਾ ਸਮਾਨ ਚੱਕ ਕੇ ਲਿਜਾਣਾ ਪੈਂਦਾ ਗਾ, ਫਿਰ ਸਾਰਾ ਧਰਨਾ ਪੈਂਦਾ। ਕਦੇ ਕਦੇ ਬਸ ਮੈਂ ਹੀ ਨਹੀਂ ਕਰਦੀ ਹੁੰਦੀ ਵੀ ਚੱਲ ਰਸੋਈ 'ਚ ਹੀ ਬਣਾ ਲੈਂਦੇ ਹਾਂ। ਅੱਜ ਠੰਡ ਜੀ ਸੀ, ਮੈਂ ਕਿਹਾ ਚੱਲ ਚੁੱਲ੍ਹੇ ਕੋਲ ਹੀ ਆਹਰ ਜਾ ਗਿਆ ਵੀ ਚੱਲ ਚੁੱਲ੍ਹੇ ਕੋਲ ਹੀ ਬੈਠ ਜਾਈਏ। ਜੇ ਹੁਣ ਬਾਹਰ ਪਾਣੀ ਇੱਥੇ ਰਸੋਈ 'ਚ ਲਾਇਆ ਹੁੰਦਾ ਨਾਲ ਦੀ ਨਾਲ ਫਿਰ ਛੇਤੀ ਹੋ ਜਾਂਦਾ ਰਾੜ ਨਾਲ ਤਾਂ ਪਾਣੀ। ਨਾਲ ਦੀ ਨਾਲ ਮੈਂ ਕੁਛ ਭਾਂਡੇ ਮਾਂਜ ਲੈਂਦੀ ਤੇ ਦੁੱਧ ਨਾਲ ਦੀ ਨਾਲ ਹੀ ਹੋ ਜਾਂਦਾ ਗਰਮ। ਟਾਈਮ ਪਤਾ ਨਹੀਂ ਕੀ ਹੋ ਗਿਆ, ਸਾਢੇ ਛੇ ਹੋ ਗਏ। ਦੁੱਧ ਵਾਲੀ ਆ ਜੇ।
ਦੁੱਧ ਆਪਣਾ ਪੁਣੇ ਹੀ ਹੋਇਆ ਹੀ ਹੁੰਦਾ ਗਾ ਸਵੇਰੇ। ਮੈਂ ਜਦੋਂ ਰੱਖਦੇ ਹਾਂ ਡੋਲੂ 'ਚ ਕੱਢ ਕੇ, ਇੱਕ ਦਿਨ ਮੈਂ ਡੋਲੂ 'ਚ ਕੱਢ ਲੈਂਦੀ, ਇੱਕ ਦਿਨ ਆਪਣੀ ਪਤੀਲੀ 'ਚ। ਫਿਰ ਸਮੈਲ ਜਿਹੀ ਨਹੀਂ ਆਉਂਦੀ, ਇੱਕ ਭਾਂਡੇ 'ਚ ਕੱਢੀ ਜਾਈਏ ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਫਰਿੱਜ ਵੀ ਆਪਾਂ ਇੱਕ ਟਾਈਮ ਹੀ ਲਾਉਂਦੇ ਆਂਗੇ ਹਜੇ, ਜਿਵੇਂ ਅੱਜ ਮੈਂ ਦਿਨੇ ਬਸ ਦੋ ਤਿੰਨ ਘੰਟੇ ਲਾਤਾ ਸੀਗਾ, ਫਿਰ ਜ਼ਿਆਦਾ ਠੰਡਾ ਜਿਹਾ ਹੋ ਜਾਂਦਾ ਗਾ, ਫਿਰ ਬੰਦ ਕਰ ਦਿੰਦੇ ਹੁੰਦੇ ਆ। ਆਹਾ ਹਾ ਹਾ, ਨਿਕਲ ਗਿਆ ਸੀ, ਕੋਲੇ ਖੜੀ ਨਹੀਂ ਕੱਢ ਲਿਆ ਸੀ ਅੱਜ। ਦੁੱਧ ਦਾ ਵਾਲ ਤਾਂ ਇਹੋ ਜਿਹੀ ਹੁੰਦਾ ਬਸ, ਪਤਾ ਹੀ ਨਹੀਂ ਲੱਗਦਾ ਕਦੋਂ ਆ ਜਾਂਦਾ। ਮੈਂ ਮਿਣ ਕੇ ਪਾਇਆ ਸੀ ਇਹ ਜੱਗ, ਥੋੜ੍ਹਾ ਜਿਹਾ ਹੁਣ ਰੱਖਦੇ ਹੁੰਦੇ ਹਾਂ ਅਸੀਂ, ਮਿਣ ਕੇ ਜੀ ਪਾਉਣੀ ਹੁੰਦੀ ਹੈ ਮੈਂ ਫਿਰ, ਵੀ ਇੰਨਾ ਕੁ ਬਹੁਤ ਹੁੰਦਾ ਗਾ। ਤੇ ਜੇ ਜਾਗ ਹਜੇ ਪਾਇਆ ਨਹੀਂ ਹੈਗਾ ਮੈਂ ਦਹੀਂ 'ਚ। ਤੇ ਬਸ ਦੁੱਧ ਨੂੰ ਉਬਾਲੀ ਵੀ ਆਪਣੀ ਆ ਗਈ, ਸਾਰਾ ਕੁਛ ਸਾਫ ਸਫਾਈ ਕਰ ਦੂੰ। ਦੁੱਧ ਮੈਂ ਅੰਦਰ ਲੈ ਜੂੰ, ਜਾਗ ਪਾ ਕੇ ਰੱਖ ਜੂੰਗੀ ਦਹੀਂ। ਹਜੇ ਥੋੜ੍ਹਾ ਜਿਹਾ ਜ਼ਿਆਦਾ ਗਰਮ ਹੈ ਦੁੱਧ, ਥੋੜ੍ਹਾ ਚਿਰ ਹਲਕਾ ਕਰ ਦਿੰਦੀ ਹਾਂ, ਫਿਰ ਜ਼ਿਆਦਾ ਸਮੈਲ ਜਿਹੀ ਦਹੀਂ ਹੋ ਜਾਂਦੀ ਹੈ ਜ਼ਿਆਦਾ ਗਰਮ 'ਚ ਦੁੱਧ ਪਾ ਕੇ, ਨਾਲੇ ਪਾਟ ਜੇ ਜਾਂਦਾ ਗਾ ਆਹ ਗਰਮ ਦੁੱਧ 'ਚ ਜਾਗ ਪਾ ਕੇ। ਬਸ ਇੱਥੋਂ ਅੱਜ ਆਪਣਾ ਸਾਫ ਸਫਾਈ ਵਧੀਆ ਪਈ ਪਿਆ ਹੈਗਾ, ਕਿਉਂਕਿ ਆਪਾਂ ਰੋਟੀ ਸਬਜ਼ੀ ਬਾਹਰ ਬਣਾਈ ਸੀ। ਤੇ ਬਸ ਹੁਣ ਮੇਰਾ ਰਹਿ ਗਿਆ ਇਕੱਲਾ ਉਹ ਟੋਪੀਆਂ ਮਾਂਜਣ ਵਾਲਾ। ਸਾਰਾ ਆਪਾਂ ਕੰਮ ਨਿਬੇੜਤਾ ਪੌਣੇ ਸੱਤ ਵਜੇ ਨੂੰ, ਬਸ ਦਸ ਕੁ ਮਿੰਟ ਰਹਿ ਗਏ ਹੋਣਗੇ ਸੱਤ ਵਜੇ ਨੂੰ, ਹਾਂ ਪੌਣੇ ਸੱਤ ਹੋਏ ਸਹੀ। ਤੇ ਅੱਜ ਦੇ ਵਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵਲੌਗ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ ਜੀ।